ਅੱਜ ਅਸੀਂ ਚਾਰ ਸਾਹਿਬਜ਼ਾਦੇ ਦੇ ਸ਼ਹਾਦਤ ਨੂੰ ਯਾਦ ਕਰਦੇ ਹੋਏ ਦਸਤਾਰ ਦੀ ਸ਼ਾਨ ਸਾਹਿਬਜ਼ਾਦਿਆਂ ਦੇ ਨਾਮ ਦੇ ਵਿੱਚ ਅਸੀਂ ਉਹਨੂੰ ਲੈ ਕੇ ਅੱਜ ਇਹ ਛੋਟੇ ਛੋਟੇ ਬੱਚਿਆਂ ਨੇ ਦਸਤਾਰ ਮੁਕਾਬਲੇ ਕੀਤੇ ਨੇ। ਔਰ ਮੈਂ ਸਮਝਦਾ ਕਿ ਇਹ ਬੱਚੇ ਬੱਚਿਆਂ ਦੇ ਥਰੂ ਅਸੀਂ ਇੱਕ ਸਮਾਜ 'ਚ ਮੈਸੇਜ ਦੇਣਾ ਚਾਹੁੰਦੇ ਹਾਂ ਆਉਣ ਵਾਲੀ ਪੀੜ੍ਹੀ ਨੂੰ ਕਿ ਜੇ ਚਾਰ ਸਾਹਿਬਜ਼ਾਦੇ ਇੱਕ ਛੋਟੀ ਉਮਰ ਦੇ ਵਿੱਚ ਆਪਣੇ ਧਰਮ ਵਾਸਤੇ ਜਾਂ ਸੱਚਾਈ ਵਾਸਤੇ ਸਰਹੰਦ ਦੇ ਰਾਜੇ ਦੇ ਖਿਲਾਫ ਜਾ ਕੇ ਉਹਦੀਆਂ ਸ਼ਹਾਦਤਾਂ ਸਹੀਆਂ, ਉਹਦੀਆਂ ਅੱਜ ਅਸੀਂ ਉਹਨੂੰ ਉਹਨਾਂ ਨੂੰ ਯਾਦ ਕਰਦੇ ਹੋਏ ਅਸੀਂ ਇਹ ਉਪਰਾਲਾ ਕਰਾਇਆ। ਮੈਂ ਸਾਰੀ ਟੀਮ ਦਾ ਆਪਣੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰੇ ਆਪਣੇ ਖਾਸ ਕਰਕੇ ਇਸ ਇਲਾਕੇ ਦੇ ਲੋਕ ਔਰ ਇਹ ਬੱਚੇ ਜਿਹੜੇ ਸਾਡੇ ਸਕੈਨਰ ਦੇ ਥਰੂ ਰਜਿਸਟਰਡ ਹੋਏ, ਸਾਡੇ ਸੋਸ਼ਲ ਮੀਡੀਆ ਦੇ ਥਰੂ ਰਜਿਸਟਰਡ ਹੋ ਕੇ ਅੱਜ ਇਸ ਇਸ ਪ੍ਰੋਗਰਾਮ ਦਾ ਹਿੱਸਾ ਬਣੇ, ਮੈਂ ਇਹਨਾਂ ਦਾ ਬਹੁਤ ਬਹੁਤ, ਦੇਖੋ ਮੈਂ ਆਲਰੇਡੀ ਕਹਿੰਦਾ ਕਿ ਇਹ ਟੀਮ ਦਾ ਬਹੁਤ ਵਧੀਆ ਉਪਰਾਲਾ।
ਹੈਲੋ, ਹਾਂਜੀ, ਜਿਹੜਾ ਹਾਂਜੀ ਥੋੜਾ ਲਾਈਨ ਬਣਾ ਲਓ, ਸਾਰੇ ਵੀ ਲਾਈਨ ਬਣਾ ਲਓ ਇੱਕ ਵਾਰੀ।
ਅੱਜ ਇਹਨੂੰ ਉਹਨਾਂ ਨੇ ਇੱਕ ਵਧੀਆ ਮੈਸੇਜ ਦਿੱਤਾ ਔਰ ਇਹ ਅੱਗੇ ਲੈ ਕੇ ਜਾਣਾ ਚਾਹੀਦਾ ਇਸ ਕੰਮ ਨੂੰ।
ਫਸਟ ਨੰਬਰ ਤੇ ਬੱਚੇ ਅੱਗੇ ਆਇਓ, ਜਿਨ੍ਹਾਂ ਜਿਨ੍ਹਾਂ ਦੇ ਨਾਮ ਬੋਲਾਂਗੇ ਸੱਦਾ ਮਿਲਿਆ, ਜਿਨ੍ਹਾਂ ਨੂੰ ਦਸਤਾਰ ਸਜਾਈ ਆ।
ਅਸੀਂ ਬੱਚਿਆਂ ਦੇ ਇਹ ਮੁਕਾਬਲੇ ਕਰਾਈਏ ਤਾਂ ਕਿ ਬੱਚੇ ਹੋਰ ਵੱਧ ਚੜ੍ਹ ਕੇ ਹਿੱਸਾ ਲੈਣ। ਔਰ ਤੇਰਾਂ ਸਾਲ ਦੇ ਬੱਚਿਆਂ ਦਾ ਪਹਿਲਾਂ ਹੋਇਆ, ਉਹਨਾਂ ਨੂੰ ਇਨਾਮ ਦਿੱਤੇ ਗਏ, ਹੁਣ ਸੋਲਾਂ ਸਾਲ ਤੱਕ ਦੇ ਬੱਚਿਆਂ ਦਾ ਇਹ ਹੋ ਰਿਹਾ, ਉਹਨਾਂ ਨੂੰ ਇਨਾਮ ਦਿੱਤੇ ਜਾਣਗੇ।
ਪਹਿਲਾਂ
ਮੈਂ ਸਮਝਦਾ ਕਿ ਇਹਦੇ ਨਾਲ ਬੱਚਿਆਂ ਦਾ ਹੌਸਲਾ ਅਫਜ਼ਾਈ ਵਧੇਗੀ, ਹੋਰ ਅੱਗੇ ਚੱਲ ਇਹ ਸਾਰੇ ਚੀਜ਼ਾਂ ਨੂੰ ਦੇਖਦੇ ਹੋਏ ਹੀ ਉਪਰਾਲੇ ਕੀਤੇ ਗਏ।
ਹੈਲੋ, ਦੋ
ਇਹ ਸਾਰੀ ਸਾਡੀ ਟੀਮ ਨੇ ਸਭ ਉਪਰਾਲੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਨੂੰ, ਦਸਤਾਰ ਦੀ ਮਹੱਤਤਾ ਦੱਸਣ ਨੂੰ, ਅਸੀਂ ਐਲ ਈ ਡੀ ਦੇ ਥਰੂ ਚਾਰ ਸਾਹਿਬਜ਼ਾਦੇ ਫਿਲਮ ਦਿਖਾਈ, ਕਿਸ ਤਰ੍ਹਾਂ ਚਾਰ ਸਾਹਿਬਜ਼ਾਦਿਆਂ ਨੇ ਧਰਮ ਵਾਸਤੇ ਔਰ ਆਪਣੇ ਸੱਚ ਹੱਕ ਦੀ ਲੜਾਈ ਲੜਨ ਵਾਸਤੇ ਇਹ ਉਹਨਾਂ ਨੂੰ ਸਾਰੀ ਦਿੱਤੀ ਕਿ ਕਿਸ ਤਰ੍ਹਾਂ ਆਪਣੇ ਧਰਮ ਵਾਸਤੇ ਉਹ ਲੜੇ ਔਰ ਆਪਣੀਆਂ ਸ਼ਹਾਦਤਾਂ ਦਿੱਤੀਆਂ।
ਨੌ ਨੌ ਨੰਬਰ ਆਇਓ, ਟੈਗ ਨੰਬਰ ਨੌ ਅੱਗੇ ਆਇਓ, ਟੈਗ ਨੰਬਰ ਨੌ, ਸਤੱਤਰ ਨੰਬਰ, ਨੌ ਨੰਬਰ ਟੈਗ ਲੈ ਕੇ ਆਓ, ਸੱਤਰ ਨੰਬਰ ਅੱਗੇ ਆਇਓ, ਸਤੱਤਰ ਅੱਗੇ ਆਓ, ਖੜੀ ਹੈ।
ਧੰਨ ਹੈ ਉਹ ਚਾਰ ਸਾਹਿਬਜ਼ਾਦੇ ਔਰ ਧੰਨ ਹੈ ਮਾਤਾ ਗੁਜਰੀ ਜਿਨਨੇ ਆਪਣੇ ਚਾਰ ਪੁੱਤਰ ਵਾਰ ਦਿੱਤੇ।
ਇਕਤਾਲੀ ਨੰਬਰ, ਉਣਾਹਠ,
ਲਗਭਗ ਸੌ ਤੋਂ ਉੱਪਰ ਬੱਚਿਆਂ ਨੇ ਕੰਪੀਟੀਸ਼ਨ 'ਚ ਹਿੱਸਾ ਬਣੇ ਨੇ ਔਰ ਇਹ ਬੱਚਿਆਂ ਨੇ ਅੱਜ ਬਹੁਤ ਵਧੀਆ ਉਪਰਾਲਾ ਕੀਤਾ।
ਇੱਕ ਸੌ ਅੱਠ ਨੰਬਰ, ਇੱਕ ਸੌ ਅੱਠ ਨੰਬਰ ਆ ਜਾਣ,
ਮੈਂ ਸਮਝਦਾ ਕਿ ਮੈਂ ਇਸ ਮੇਰੀ ਟੀਮ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ, ਇਸ ਵਧਾਈ ਦੇ ਪਾਤਰ। ਇਹ ਸਾਰੇ ਬੱਚਿਆਂ ਨੂੰ ਜਿਹੜੇ ਫਸਟ, ਸੈਕਿੰਡ, ਥਰਡ ਆਏ, ਉਹਨਾਂ ਨੂੰ ਫਸਟ ਨੂੰ ਇਕਵੰਜਾ ਸੌ, ਸੈਕਿੰਡ ਨੂੰ ਇਕੱਤੀ ਸੌ, ਥਰਡ ਨੂੰ ਇੱਕੀ ਸੌ, ਸਾਰੇ ਬੱਚਿਆਂ ਨੂੰ ਮੈਡਲ, ਸਰਟੀਫਿਕੇਟ, ਸ਼ੀਲਡਾਂ ਦਿੱਤੀਆਂ ਗਈਆਂ।
ਚੌਂਤੀ, ਤਿੰਨ ਤਿੰਨ,
ਪਰ ਇਹ ਮੇਰੇ ਸਾਰੇ ਬਹੁਤ ਪਿਆਰੇ ਬੱਚੇ ਨੇ, ਇਹਨਾਂ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਦੇ, ਸੋਸ਼ਲ ਮੀਡੀਆ ਦੇ ਮਾਧਿਅਮ ਨਾਲ, ਕਿ ਤੁਸੀਂ ਕਿਸੇ ਤਰ੍ਹਾਂ ਤੇ ਇਹ ਨਹੀਂ ਸੋਚਣਾ ਕਿ ਅਸੀਂ ਫਸਟ, ਸੈਕਿੰਡ ਤੇ, ਤੁਸੀਂ ਹੋਰ ਮਿਹਨਤ ਕਰੋ।
ਤਿੰਨ, ਤਿੰਨ,
ਇਸੇ ਤਰ੍ਹਾਂ ਸਾਡੀ ਟੀਮ ਇਹ ਉਪਰਾਲਾ ਕਰਦੀ ਜਾਏਗੀ ਔਰ ਅਸੀਂ ਇਹਨੂੰ ਅੱਗੇ ਲੈ ਕੇ ਚੱਲਾਂਗੇ।
ਚਾਲੀ ਨੰਬਰ, ਚੌਦਾਂ ਨੰਬਰ,
ਅੱਜ ਦਸਤਾਰਬੰਦੀ ਕੀਤੀ ਗਈ ਆ ਤੇ ਸਾਰਿਆਂ ਨੂੰ ਬੁਲਾਇਆ ਗਿਆ ਕਿ ਜਿਨ੍ਹਾਂ ਨੇ ਪੱਗ ਬੰਨ੍ਹਣੀ ਆਉਂਦੀ ਹੈ, ਭਾਵੇਂ ਛੋਟਾ ਹੋਵੇ ਭਾਵੇਂ ਵੱਡਾ ਹੋਵੇ।
ਜਿਹੜੇ ਬੱਚੇ ਥੋੜੇ ਸਾਈਡ ਤੇ, ਜਿਨ੍ਹਾਂ ਨਾਲ।
ਸਾਨੂੰ ਚਾਰ ਸਾਹਿਬਜ਼ਾਦਿਆਂ ਦਾ ਮਹੀਨਾ ਚੱਲਣ ਡਿਆ, ਜਿਨ੍ਹਾਂ ਨੇ ਕੇਸ ਕਟਾਏ ਹੈਗੇ ਆ, ਜਿਨ੍ਹਾਂ ਨੇ ਪਿੱਛੇ ਲੱਗ ਕੇ ਲੋਕਾਂ ਦੇ ਕੇਸ ਕਟਾਏ, ਉਹਨਾਂ ਨੇ ਵੀ ਪੱਗ ਬੰਨ੍ਹਣੀ ਚਾਹੀਦੀ, ਉਹਨਾਂ ਨੂੰ ਆਪਣੇ ਕੇਸ ਸੁਧਾਰਨੇ ਚਾਹੀਦੇ ਆ।
ਤੁਸੀਂ ਅੱਗੇ ਵੀ ਬੰਨ੍ਹਦੇ ਕਿ ਅੱਜ ਪਹਿਲੀ ਵਾਰ?
ਹੈਲੋ ਹੈਲੋ,
ਨਹੀਂ, ਅੱਗੇ ਵੀ ਬੰਨ੍ਹਦਾ ਮੈਂ ਪੱਗ। ਬਹੁਤ ਵਧੀਆ ਲੱਗਾ ਹੈਗਾ, ਪਹਿਲੀ ਵਾਰੀ ਮੈਂ ਆਇਆ ਹੈਗਾ ਵਾਂ, ਪਰ ਫੇਰ ਵੀ ਮੈਡਲ ਮੁਡਲ ਮਿਲੇ ਸਾਰਿਆਂ ਨੂੰ।
ਬਾਈ, ਆ ਜਾਓ, ਆ ਜਾਓ।
ਹਾਂਜੀ, ਲਿਆ ਮੇਰੇ ਮੇਰਾ ਆਇਆ ਨਹੀਂ ਹੈਗਾ, ਬਾਕੀ ਸਾਰੇ ਆਏ ਹੈਗੇ, ਜਨ ਸ਼ੀਲਡ ਤੇ ਸਰਟੀਫਿਕੇਟਸ ਮਿਲੇ ਹੈਗੇ ਆ।
ਵੀਹ ਨੰਬਰ, ਮੇਰਾ ਨਾਮ ਹੈਗਾ ਨਵਪ੍ਰੀਤ ਸਿੰਘ। ਆਪਾਂ ਅੰਮ੍ਰਿਤਸਰ ਪਬਲਿਕ ਸਕੂਲ। ਅੱਜ ਦਸਤਾਰਬੰਦੀ ਦਾ ਕੰਪੀਟੀਸ਼ਨ ਕੀਤਾ, ਮੈਂ ਪਹਿਲੀ ਵਾਰੀ ਕੀਤਾ ਤੇ ਮੈਨੂੰ ਬੜਾ ਵਧੀਆ ਲੱਗਾ। ਮੈਂ ਕਹਿਣਾ ਚਾਹੂੰਗਾ ਕਿ ਸਾਰਿਆਂ ਨੂੰ ਹੁਣ ਇਸ ਮਹੀਨੇ ਵਿੱਚ ਫਤਿਹਗੜ੍ਹ ਸਾਹਿਬ ਜਾਣਾ ਚਾਹੀਦਾ। ਜਿਸ ਤਰ੍ਹਾਂ ਕਈ ਲੋਕੀ ਟੋਪੀਆਂ ਪਾ ਕੇ ਚੱਲ ਜਾਂਦੇ ਆ ਤੇ ਸਾਨੂੰ ਗੋਲ ਪਰਨਾ ਬੰਨ੍ਹ ਕੇ ਹੀ ਜਾਣਾ ਚਾਹੀਦਾ ਵਾ। ਜਿੱਦਾਂ ਹੁਣ ਕਈ ਲੋਕੀ ਗਲਤ ਸੰਗਤ ਦੇ ਪਿੱਛੇ ਲੱਗ ਕੇ ਵਾਲ ਵੂਲ ਕਟਾ ਦਿੰਦੇ ਆ, ਹਨਾ, ਤੇ ਪਰ ਸਾਨੂੰ ਵਾਲ ਨਹੀਂ ਕਟਾਉਣੇ ਚਾਹੀਦੇ। ਸਾਨੂੰ ਗੋਲ ਦਸਤਾਰਾ ਸਜਾ ਕੇ ਤੇ ਹਰ ਇੱਕ ਜਿੱਥੇ ਸਾਨੂੰ ਕੰਪੀਟੀਸ਼ਨ ਦਾ ਪਤਾ ਲੱਗਦਾ ਨਾ ਪੱਗ ਦਾ, ਸਾਨੂੰ ਉੱਥੇ ਜਾਣਾ ਚਾਹੀਦਾ ਤੇ ਰੋਜ਼ ਪੱਗ ਸਜਾਉਣੀ ਚਾਹੀਦੀ ਆ। ਤੇ ਇੱਕ ਤੇ ਲਾਸਟ ਤੇ ਜਦੋਂ ਪੱਗ ਲਾਉਣੀ ਹੁੰਦੀ, ਕੋਈ ਐਂ ਹੀ ਲਾ ਦਿੰਦੇ, ਪਰ ਸਾਨੂੰ ਇੱਕ ਇੱਕ ਪੱਲਾ ਕਰਕੇ ਲਾਉਣੀ ਚਾਹੀਦੀ। ਤੁਹਾਨੂੰ ਪ੍ਰਾਈਜ਼ ਵੀ ਪਹਿਲੀ ਵਾਰੀ ਜਿੱਤਿਆ ਪੱਗ ਦੇ ਕੰਪੀਟੀਸ਼ਨ ਵਿੱਚ।